ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਆਮ ਆਦਮੀ ਪਾਰਟੀ ਦੇ ਸੂਬੇ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਗੁਰਦਾਸਪੁਰ ਪਹੁੰਚੇ। ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਸੰਜੇ ਸਿੰਘ, ਮੰਤਰੀ ਹਰਭਜਨ ਸਿੰਘ ਈਟੀਓ ਤੋਂ ਇਲਾਵਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਮੌਜੂਦ ਰਿਹਾ।
ਕੀ ਦੇਖਿਆ? ਪੂਰੇ ਪੰਜਾਬ ਦੀ ਓਵਰਆਲ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦਾ ਦੌਰਾ ਕੀਤਾ ਜਾ ਰਿਹਾ, ਹਾਲਾਤ ਕੀ ਨੇ, ਹੱਲ ਕੀ ਹੈ?
ਦੇਖੋ, ਅੱਜ ਅਸੀਂ ਅ, ਡੇਰਾ ਬਾਬਾ ਨਾਨਕ ਆਏ ਹਾਂ। ਪਿਛਲੇ ਕਾਫੀ ਦਿਨਾਂ ਤੋਂ ਭਾਰੀ ਮੀਂਹਾਂ ਕਰਕੇ ਔਰ ਖਾਸ ਤੌਰ ਤੇ ਜਿਹੜਾ ਉੱਪਰਲੇ ਪਹਾੜੀ ਇਲਾਕਿਆਂ ਦੇ ਵਿੱਚੋਂ ਪਾਣੀ ਆ ਰਿਹਾ ਹੈ, ਉਹਦੀ ਵਜ੍ਹਾ ਕਰਕੇ ਪੂਰੇ ਪੰਜਾਬ ਦੇ ਵਿੱਚ ਬਹੁਤ ਅ, ਮਾਰ ਹੈ ਜਿਹੜੀ ਹੜ੍ਹਾਂ ਦੀ, ਉਹ ਪਈ ਹੈ। ਉਹਦੇ ਵਾਸਤੇ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਾਰੇ ਕੈਬਨਿਟ ਦੇ ਵਜ਼ੀਰ, ਐਮਐਲਏ ਸਾਹਿਬਾਨ, ਸਾਡੀ ਸਾਰੀ ਆਰਗੇਨਾਈਜੇਸ਼ਨ ਔਰ ਉਸ ਤੋਂ ਵੀ ਵੱਧ ਕੇ ਪੰਜਾਬ ਦਾ ਹਰ ਵਿਅਕਤੀ, ਹਰ ਪੰਜਾਬੀ, ਹਰ ਸੰਸਥਾ, ਹਰ ਆਰਗੇਨਾਈਜੇਸ਼ਨ ਹੈ ਜਿਹੜੀ ਸਾਡੀ ਸਾਰੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਪਹਿਲੇ ਦਿਨ ਤੋਂ ਹੀ ਪੱਬਾਂ ਭਾਰ ਹੈ। ਤੇ ਮੈਂ ਸਮਝਦਾ ਕਿ ਇਹੀ ਇੱਕ ਆਪਣੀ ਪੰਜਾਬੀਅਤ ਅ, ਦੀ ਖਾਸੀਅਤ ਹੈ ਕਿ ਜਦੋਂ ਕਿਤੇ ਕੋਈ ਵਿਪਤਾ ਪੈਂਦੀ ਹੈ, ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਤੇ ਉਸੇ ਵਜ੍ਹਾ ਕਰਕੇ ਨੁਕਸਾਨ ਬੇਸ਼ੱਕ ਬਹੁਤ ਹੋਇਆ ਹੈ ਤੇ ਹੁਣ ਵੀ ਹੋ ਰਿਹਾ ਹੈ, ਪਰ ਇਹ ਜਿਹੜਾ ਆਪਾਂ ਮੋਢੇ ਨਾਲ ਮੋਢਾ ਲਾ ਕੇ ਜਦੋਂ ਖੜ ਜਾਂਦੇ ਆ ਤੇ ਇਹ ਇੱਕ ਬਹੁਤ ਵੱਡਾ ਸਹਾਰਾ ਹੁੰਦਾ ਹੈ, ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਕਾਫੀ ਵੱਡੇ ਨੁਕਸਾਨ ਨੇ ਜਿਹੜੇ ਹੋਣੋਂ ਬਚ ਵੀ ਗਏ। ਇਹਦੇ ਵਾਸਤੇ ਕੱਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਤੋਂ ਪਹਿਲਾਂ ਪਿਛਲੇ ਕਈ ਦਿਨਾਂ ਤੋਂ ਮਾਨ ਸਾਹਿਬ, ਸਿਸੋਦੀਆ ਸਾਹਿਬ, ਸਾਡੀ ਸਾਰੀ ਸਾਰੀ ਟੀਮ ਹੈ ਜਿਹੜੀ ਲੀਡਰਸ਼ਿਪ ਉਹ ਲੱਗੀ ਹੋਈ ਸੀਗੀ। ਪਿਛਲੇ ਦੋ ਦਿਨਾਂ ਤੋਂ ਅ, ਸਾਡੇ ਬਹੁਤ ਹੀ ਸਤਿਕਾਰਯੋਗ ਅ, ਸ਼੍ਰੀ ਸੰਜੇ ਸਿੰਘ ਜੀ, ਮੈਂਬਰ ਪਾਰਲੀਮੈਂਟ, ਇਹ ਵੀ ਅ, ਹਰ ਅ, ਸ਼ਹਿਰ, ਹਰ ਪਿੰਡ, ਹਰ ਅ, ਹਲਕੇ ਦੇ ਵਿੱਚ ਜਿੱਥੇ ਜਿੱਥੇ ਮੀਂਹਾਂ ਦੀ, ਹੜ੍ਹਾਂ ਦੀ ਮਾਰ ਪਈ ਹੈ, ਇਹ ਘੁੰਮ ਰਹੇ ਨੇ। ਅੱਜ ਇਹ ਉਚੇਚੇ ਤੌਰ ਤੇ ਅ, ਡੇਰਾ ਬਾਬਾ ਨਾਨਕ ਪਹੁੰਚੇ ਨੇ। ਕੱਲ੍ਹ ਅਜਨਾਲਾ ਸਾਈਡ ਗਏ ਸੀਗੇ ਤੇ ਇਹਨਾਂ ਦੇ ਨਾਲ ਸਾਡੀ ਸਾਰੀ ਟੀਮ, ਈਟੀਓ ਸਾਹਿਬ ਅ, ਔਰ ਅ, ਆਪਣਾ ਡਾਕਟਰ ਨਿੱਜਰ ਜੀ, ਅੱਜ ਗੁਰਦੀਪ ਰੰਧਾਵਾ ਜੀ ਕੋਲ ਆਇਆ, ਜਿਹੜੇ ਕਿ ਪਹਿਲੇ ਦਿਨ ਤੋਂ ਔਨ ਗਰਾਊਂਡ, ਗਰਾਊਂਡ ਜ਼ੀਰੋ ਤੇ ਉਤਰ ਕੇ ਕੰਮ ਦੇ ਵਿੱਚ ਲੱਗੇ ਨੇ। ਅੱਜ ਅ, ਇਹਨਾਂ ਸਾਰੇ ਸਾਥੀਆਂ ਨੂੰ ਮਿਲਣ ਦੇ ਲਈ ਸੰਜੇ ਸਿੰਘ ਜੀ ਆਏ ਨੇ। ਸੋ ਮੈਂ ਹੁਣ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਉਹ ਤੁਹਾਡੇ ਉਹ ਇੱਕ ਸੈਕਿੰਡ, ਇੱਕ ਸੈਕਿੰਡ, ਮੈਨੂੰ let me complete ਜੀ।
ਸਰ, ਕੱਲ ਰਵਨੀਤ ਰਵਨੀਤ ਬਿੱਟੂ ਆਏ ਸੀ, ਕਹਿ ਕੇ ਗਏ ਕਿ
ਸੋ ਮੈਂ ਹੁਣ ਪਹਿਲਾਂ ਸੰਜੇ ਸਿੰਘ ਜੀ ਨੂੰ ਰਿਕੁਐਸਟ ਕਰੂੰਗਾ ਕਿ ਉਹ ਤੁਹਾਡੇ ਮੁਖਾਤਬ ਹੋਣ, ਉਸ ਤੋਂ ਬਾਅਦ ਜਿਹੜੇ ਵੀ ਤੁਹਾਡੇ ਸਵਾਲ ਜਵਾਬ ਹੋਣਗੇ ਉਹ ਸਭ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ। ਸੰਜੇ ਸਿੰਘ ਜੀ, ਲਓ ਜੀ।
सभी पत्रकार बंधुओं को नमस्कार मेरा। पंजाब वो धरती है जिसने दुनिया में कहीं मुसीबत पड़ी अकाल आया, तूफान आया, भूकंप आया, सबसे पहले लंगर लगाने का काम, लोगों की मदद करने का काम पंजाब के लोगों ने किया। सुनामी में हमने देखा, भुज के भूकंप में हमने देखा, उत्तराखंड में हमने देखा और आज पंजाब का एक बड़ा इलाका बाढ़ से प्रभावित है। कल अजनाला की तरफ मैं था, वहां बहुत सारे गांव में पानी पहुंच गया है। पानी धीरे धीरे कम भी हो रहा है, कई बार पानी छोड़ा जाता है तो फिर पानी बढ़ जाता है, तो इसलिए अभी एक असमंजस की स्थिति और मुसीबत की स्थिति बनी हुई है। आज डेरा बाबा नानक आया हूं। हमारे विधायक जी लगातार रंधावा साहब अपनी टीम के साथ काम कर रहे हैं। हर इलाके में हमारे विधायक, मंत्री सब बहुत अच्छे ढंग से काम कर रहे हैं। मान साहब लगातार अपनी सरकार के साथ मिलके, विधायक मंत्रियों के साथ मिलके काम कर रहे हैं। एक एक कार्यकर्ता जमीन पे है। लेकिन इस वक्त केंद्र सरकार के मदद की जरूरत है। आप दुनिया में कहीं कुछ होता है तो तुरंत हमारी केंद्र की सरकार पैकेज का ऐलान कर देती है, हम ये भेज रहे हैं, वो भेज रहे हैं। कल यहां कृषि मंत्री जी आए, घूम के चले गए, कह रहे हैं हम रिपोर्ट देंगे। तकनीक के इस जमाने में जब एक एक चीज की सूचना आप तक पहुंच रही है, सोशल मीडिया के जरिए, मीडिया के जरिए, टीवी चैनल्स पे दिखाया जा रहा है, अभी तक आप रिपोर्ट तैयार कर रहे हैं। पूरा पंजाब डूब गया, लोग त्राहि त्राहि कर रहे हैं, अभी आपकी रिपोर्ट तैयार हो रही है। तो इसलिए प्रधानमंत्री मोदी जी को पंजाब के साथ सौतेला व्यवहार नहीं करना चाहिए और जो पैकेज की मांग, राहत के पैकेज की मांग पंजाब के लिए की गई है, वो तुरंत देना चाहिए। और पंजाब का बहुत सारा पैसा, हजारों करोड़ रुपए बकाया है। मैंने पार्लियामेंट में भी उसका सवाल उठाया था, लेकिन आज तक वो पैसा भगवंत मान जी बार बार चिट्ठी लिख चुके, कह चुके, नहीं दिया गया। पार्टी के राष्ट्रीय संयोजक अरविंद केजरीवाल जी ने अपील की है, आह्वान किया है हम सारे लोगों से कि आप जमीन पर जाके वहां लोगों के बीच में काम कीजिए। आज अमन अरोड़ा जी जो हमारे प्रदेश अध्यक्ष हैं, मंत्री हैं, हमारे ई टी ओ हरभजन जी और निज्जर साहब, रंधावा साहब के साथ मिलकर अभी कई गांवों में जाएंगे। डी सी साहब से भी हम लोगों की बातचीत हुई, एस एस पी साहब से भी बात हुई। लगभग अस्सी गांव उन्होंने बताया कि यहाँ पे जो प्रभावित है और चालीस गांव है जो ज़्यादा प्रभावित है, जहाँ पे पानी पहुंचा है। लगातार यहाँ की टीम भी काम कर रही है। मैं लोगों से अपील करूंगा, जो जरूरत प्रशासन के द्वारा बताई गई उसमें त्रिपाल की और चारे की, पशुओं के चारे की। देखिए, इसमें क्यों हम केंद्र सरकार से मदद की मांग कर रहे हैं? यहाँ कोई खाने की कमी नहीं पंजाब में, लोग दूसरों का पेट भरते हैं। यहाँ तो लोग आ, मैं देख रहा था ऐसे दुर्गम और जोखिम भरे इलाके में जा जाके लोग मदद कर रहे हैं, जिसके लिए कल्पना करना भी मुश्किल है। यहाँ जरूरत है इस वक्त जो नुकसान हुआ है मकानों का, दुकानों का, मवेशियों का, पशुओं का, सड़कों का, जो बड़े पैमाने पर नुकसान हुआ है, उसके लिए केंद्र सरकार को मदद करनी चाहिए। यही बात मुझे कहनी थी।
सर, कल रवनीत बिट्टू आए थे, वो बोले कि ग्यारह हजार करोड़ रुपया पंजाब सरकार के पास पड़ा है, वो खर्च क्यों नहीं कर रहे?
आपके कोई देखिए, ऐसा है कि जब हम अपने पैसे की मांग करते हैं, बार बार चिट्ठी लिखते हैं, उनसे कोई भीख नहीं मांग रहा। पंजाब सरकार का जो हजारों करोड़ का पैसा बाकी है केंद्र सरकार के पास, रिकॉर्डेड है, वो दिलवा दें, उसको क्यों नहीं दिलवा रहे हैं?
नुकसान तो पंजाब का हुआ ना जी।
भाई भाई पंजाब का नुकसान हुआ है, पंजाब के पंजाब के डेवलपमेंट का पैसा केंद्र सरकार ने रोक के रखा है, हजारों करोड़ रुपए रोक के रखा है। हमारे मुख्यमंत्री भगवंत मान जी ने कई बार उनको रिक्वेस्ट किया कि भाई हमारा पैसा, हमारा हक हमें दीजिए। मैंने मैं आपको वीडियो शेयर कर सकता हूँ, सदन के अंदर मैंने सवाल उठाया। आज तक आप हमारा पंजाब का जो पैसा वो नहीं आप दे रहे हो और आप गलत प्रचारित करने का काम कर रहे हैं, ये ठीक नहीं।
सर, ऐसे है कि आप उनको ब्लेम कर रहे हो, वो आपको ब्लेम कर रहे हैं। ब्लेम गेम में पंजाबी जो है वो पिस रहा है।
हम सिर्फ ब्लेम गेम नहीं कर रहे हैं, हम मौके पे मौजूद रह के काम कर रहे हैं। हमारी सरकार काम कर रही है। पंजाब के मुख्यमंत्री, मंत्री, विधायक, हमारे कार्यकर्ता सब लोगों के बीच में जा जाके काम कर रहे हैं। हम सिर्फ बयानबाजी नहीं कर रहे हैं।
ਸਰ, ਪਰਸੋਂ ਗਵਰਨਰ ਸਾਹਿਬ ਆਏ ਸੀ, ਕਹਿੰਦੇ ਕਿ ਅਹ, ਜੇ ਕੇਂਦਰ ਸਰਕਾਰ ਦੇ ਫੰਡਸ ਦੀ ਗੱਲ ਕੀਤੀ ਜਾਵੇ, ਹਰ ਸਾਲ ਇੱਕ ਫੰਡ ਹਰ ਗਵਰਨਮੈਂਟ ਨੂੰ ਭੇਜਿਆ ਜਾਂਦਾ ਸੂਬੇ ਦੀ, ਤੇ ਪੰਜਾਬ ਸਰਕਾਰ ਨੂੰ ਵੀ ਸਾਲ ਭਰ ਦਾ ਫੰਡ ਭੇਜਿਆ ਜਾਂਦਾ, ਉਹ ਖਰਚ ਕਰ ਬਾਅਦ ਸਰਵੇ ਹੋ ਜਾਏਗਾ।
तो बोल दो।
ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜਿਹੜਾ ਪਹਿਲੇ ਦਿਨ ਤੋਂ ਰਿਲੀਫ ਦਾ ਕੰਮ ਚੱਲ ਰਿਹਾ ਹੈ, ਉਹ ਕਿੱਥੋਂ ਚੱਲ ਰਿਹਾ ਹੈ? ਉਹ ਪੰਜਾਬ ਸਰਕਾਰ ਵੱਲੋਂ ਹੀ ਚੱਲ ਰਿਹਾ ਹੈ ਨਾ। ਹੁਣ ਜਿਹੜੀ ਗੱਲ ਆ ਗਈ, ਤੁਸੀਂ ਬਲੇਮ ਗੇਮ, ਅਸੀਂ ਨਾ ਉਸ ਕੰਮ 'ਚ ਕਦੇ ਪਏ ਆ ਨਾ ਪੈਣਾ ਹੈ। ਜਿਵੇਂ ਅਹ, ਸ਼੍ਰੀ ਸੰਜੇ ਸਿੰਘ ਜੀ ਨੇ ਗੱਲ ਕੀਤੀ ਕਿ ਜਿਹੜਾ ਪੰਜਾਬ ਦਾ ਪੈਸਾ ਪੰਜਾਬ ਦਾ ਹੱਕ ਹੈ। ਅੱਜ ਤੋਂ ਪੰਜ ਦਿਨ ਪਹਿਲਾਂ ਸੀਐਮ ਸਾਹਿਬ ਨੇ ਚਿੱਠੀ ਲਿਖੀ, ਮੈਂ ਵੀ ਉਹਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ। ਪਿਛਲੇ ਰਜ- ਸਮੇਂ ਤੋਂ ਜਦੋਂ ਦੀ ਜੀਐਸਟੀ ਰਜੀਮ ਚਾਲੂ ਹੋਈ ਹੈ, ਪੰਜਾਹ ਹਜ਼ਾਰ ਕਰੋੜ ਦਾ ਪੰਜਾਬ ਦਾ ਨੁਕਸਾਨ ਹੈ ਜਿਹੜਾ ਇਕੱਲੇ ਜੀਐਸਟੀ ਰਜੀਮ ਦੇ ਵਿੱਚ ਹੋ ਚੁੱਕਿਆ। ਅੱਠ ਹਜ਼ਾਰ ਕਰੋੜ ਰੁਪਏ ਜਿਹੜਾ ਉਹ ਤੁਹਾਡਾ ਆਰਡੀਐਫ ਦਾ, ਆਰਡੀਐਫ ਜਿਹਦੇ ਨਾਲ ਪੇਂਡੂ ਸੜਕਾਂ ਬਣਨੀਆਂ ਨੇ, ਮੰਡੀਆਂ ਬਣਨੀਆਂ ਨੇ, ਅੱਠ ਹਜ਼ਾਰ ਕਰੋੜ ਆਰਡੀਐਫ ਦਾ ਤੇ ਐਮਡੀਐਫ ਦਾ, ਜਿਹੜਾ ਕਿ ਆਪਣਾ ਹੱਕ ਹਕੂਕ ਦਾ ਪੈਸਾ ਹੈ ਰੂਰਲ ਡਿਵੈਲਪਮੈਂਟ ਦਾ, ਉਹ ਇਹਨਾਂ ਨੇ ਰੋਕ ਰੱਖਿਆ ਹੈ।
ਅੱਠ ਸੌ ਅਠਾਈ ਕਰੋੜ ਰੁਪਇਆ ਪੰਦਰਾਂ ਦਿਨ ਪਹਿਲਾਂ ਇੱਕ ਪਰਵਾਨਾ ਭੇਜਤਾ ਪੰਜਾਬ ਸਰਕਾਰ ਨੂੰ ਕਿ ਜੀ ਤੁਹਾਡਾ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਅੱਠ ਸੌ ਅਠਾਈ ਕਰੋੜ ਰੁਪਇਆ ਉਹ ਅਸੀਂ ਰੱਦ ਕਰਦੇ ਹਾਂ, ਉਹ ਕੈਂਸਲ ਕਰਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਪੈਸਾ ਜਿਹੜਾ ਉਹ ਰੋਕ ਕੇ ਬੈਠੇ ਨੇ, ਰੱਦ ਕਰ ਰਹੇ ਨੇ, ਦੱਬ ਕੇ ਬੈਠੇ ਨੇ, ਇਹ ਪੈਸਾ ਉਹਨਾਂ ਦਾ ਨਹੀਂ ਹੈ ਭਾਈ ਸਾਹਿਬ, ਇਹ ਪੈਸਾ ਆਪਣੇ ਸਾਰੇ ਲੋਕਾਂ ਦਾ ਹੈ। ਜੇ ਇੱਕ ਲੀਟਰ ਤੇਲ ਵੀ ਪਾਉਂਦੇ ਆ ਤੇ ਪੱਚੀ ਤੀਹ ਰੁਪਏ ਕੇਂਦਰ ਸਰਕਾਰ ਕੋਲ ਜਾਂਦੇ ਨੇ। ਇਨਕਮ ਟੈਕਸ ਕਮਾਈ ਇੱਥੇ ਜੇ ਇੰਡਸਟਰੀ ਕਰਦੀ ਹੈ, ਕੋਈ ਹੋਰ ਕਰਦੀ ਹੈ, ਉਹਦਾ ਇਨਕਮ ਟੈਕਸ, ਸਾਰਾ ਪੈਸਾ ਆਪਣੇ ਲੋਕਾਂ ਦੀ ਹੈ, ਪਰ ਉਹ ਤੇ ਨਾਗ ਵਾਂਗੂ ਵਲ ਮਾਰੀ ਬੈਠੇ ਨੇ। ਕਿਉਂ ਬਈ? ਅੱਜ ਪੰਜਾਬ ਨੂੰ ਲੋੜ ਹੈ ਉਹਦੀ। ਪੰਜਾਬ ਦਾ ਸਾਰੇ ਸਾਰਾ ਇਨਫਰਾਸਟ੍ਰਕਚਰ ਹੈ ਜਿਹੜਾ ਉਹ ਉਹਨੂੰ ਲੋੜ ਹੈ, ਜਿਸ ਤਰੀਕੇ ਦੇ ਨਾਲ ਹੁਣ ਇੱਥੇ ਨੁਕਸਾਨ ਹੋਇਆ ਹੈ। ਸੋ ਅਸੀਂ ਕੋਈ ਉਹਨਾਂ ਤੋਂ ਨਜਾਇਜ਼ ਚੀਜ਼ ਨਹੀਂ ਮੰਗ ਰਹੇ, ਅਸੀਂ ਪੰਜਾਬ ਦੇ ਹੱਕ ਦੀ ਗੱਲ ਕਰ ਰਹੇ ਹਾਂ। ਤੇ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਬਿਆਨਬਾਜ਼ੀਆਂ ਕਰਨ ਦੀ ਬਜਾਏ ਕਿ ਜੀ ਗਿਆਰਾਂ ਹਜ਼ਾਰ ਕਰੋੜ ਰੁਪਇਆ ਆਇਆ ਪਿਆ ਜਾਂ ਸਾਡੇ ਤੇ ਇਲਜ਼ਾਮਬਾਜ਼ੀਆਂ ਕਰਨ ਦੀ ਬਜਾਏ ਜਿਹੜੇ ਸਾਡੇ ਹੱਕ, ਹਾਂ ਸਾਨੂੰ ਕਹਿ ਦੇਣਾ। ਕਿੰਨੀ ਵਾਰੀ ਸੀਐਮ ਸਾਹਿਬ, ਕਿੰਨੀ ਵਾਰੀ ਪੰਜਾਬ ਸਰਕਾਰ, ਕਿੰਨੀ ਵਾਰੀ ਸਾਡੇ ਐਫਐਮ ਉਹ ਮਸਲਾ ਚੱਕ ਚੁੱਕੇ, ਪਰ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ। ਸਿਰਫ ਔਰ ਸਿਰਫ ਮਤਰੇਈ ਮਾਂ ਵਾਲਾ ਬਿਹੇਵੀਅਰ ਹੈ ਜਿਹੜਾ ਉਹ ਕੇਂਦਰ ਦੀ ਮੋਦੀ ਸਰਕਾਰ ਪੰਜਾਬ ਨਾਲ ਕਰ ਰਹੀ ਹੈ, ਹੋਰ ਇਸ ਤੋਂ ਇਲਾਵਾ ਉਹਨਾਂ ਨੂੰ ਪੰਜਾਬ ਨਜ਼ਰ ਹੀ ਨਹੀਂ ਆਉਂਦਾ ਹੈਗਾ।
ਇੱਕ ਅਰੋੜਾ ਸਾਹਿਬ,
ਅਰੋੜਾ ਸਾਹਿਬ, ਜਿੱਥੇ ਵੀ ਪੰਜਾਬ ਦੀ ਸਰਕਾਰ ਦੇ ਨੁਮਾਇੰਦੇ ਜਾ ਰਹੇ ਆ, ਬਹੁਤ ਸਾਰੀਆਂ ਥਾਵਾਂ ਤੇ ਵਿਰੋਧ ਹੋ ਰਿਹਾ। ਕੀ ਲੱਗਦਾ ਕਿਉਂ ਵਿਰੋਧ ਹੋ ਰਿਹਾ ਹੈ?
ਨਹੀਂ, ਕਿਸ ਗੱਲ ਦਾ ਕਹਿੰਦੇ ਤੁਸੀਂ?
ਜਿਸ ਤਰੀਕੇ ਨਾਲ ਅਹ,
ਸੁਣੋ ਸੁਣੋ, ਪਹਿਲੇ ਦਿਨ ਤੋਂ ਜਦੋਂ ਇਹ ਜੇ ਹੜ੍ਹ ਪ੍ਰੋਪਰਲੀ ਸਿਰਫ ਇਹ ਸੀਗਾ ਕਿ ਮੀਂਹ ਪੈਣੇ ਸ਼ੁਰੂ ਹੋਏ ਨੇ, ਅਸੀਂ ਨੌ ਸਾਡੇ ਮੰਤਰੀ ਜਦੋਂ ਤਿੰਨ ਜ਼ਿਲ੍ਹੇ ਪ੍ਰਭਾਵਿਤ ਸੀਗੇ, ਨੌ ਸਾਡੇ ਮੰਤਰੀ ਨੇ ਜਿਹੜੇ ਉਹ ਫੀਲਡ ਦੇ ਵਿੱਚ ਉਤਰ ਚੁੱਕੇ, ਸਾਰੀ ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ, ਸਾਰੀ ਦੀ ਸਾਰੀ ਸਰਕਾਰ, ਸਾਰੇ ਸਾਡੇ ਐਮਐਲਏ ਸਾਹਿਬਾਨ, ਸਾਰੀ ਸਾਰੀ ਸਾਡੀ ਪਾਰਟੀ ਦੀ ਆਰਗੇਨਾਈਜੇਸ਼ਨ ਆ। ਤੁਹਾਨੂੰ ਇਸ ਗੱਲ ਦਾ ਅੰਦਾਜ਼ਾ, ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਤੁਹਾਨੂੰ ਦੱਸਦਾ ਵੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਅਸੀਂ ਜਿਹੜੇ ਸਾਡੇ ਮਾਲਵੇ ਦੇ ਸਾਡੇ ਜ਼ਿਲ੍ਹਾ ਹੋ ਗਿਆ, ਪਟਿਆਲਾ ਹੋ ਗਿਆ, ਮਾਨਸਾ, ਬਠਿੰਡਾ, ਫਰੀਦਕੋਟ, ਜਿੰਨਾ ਇਲਾਕੇ, ਲੁਧਿਆਣਾ, ਮੋਗਾ, ਇਹ ਸਾਰੇ ਏਰੀਆ ਜਿੱਥੇ ਫਲੱਡਸ ਨਹੀਂ ਸੀਗੇ, ਅਸੀਂ ਹਰੇਕ ਇੱਧਰਲੇ ਜ਼ਿਲ੍ਹੇ ਦੇ ਨਾਲ, ਇੱਧਰਲੇ ਅੱਠ ਜ਼ਿਲ੍ਹੇ ਦੇ ਨਾਲ ਨਾਲ ਅਸੀਂ ਦੋ ਦੋ ਜ਼ਿਲ੍ਹੇ ਉੱਧਰਲੇ ਅਟੈਚ ਕਰ ਰੱਖੇ ਨੇ ਤਾਂ ਕਿ ਉੱਥੋਂ ਰਿਲੀਫ ਮਟੀਰੀਅਲ ਜਿਹੜਾ ਉਹ ਭਰ ਭਰ ਕੇ ਇੱਥੇ ਆ ਸਕੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹਨੇ ਕੱਖ ਨਹੀਂ ਕਰਨਾ ਹੈਗਾ, ਜਿਹਨੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਨਾ ਹੈਗਾ, ਉਹਨੇ ਇਕੱਲਾ ਨਿੰਦਣਾ, ਉਹਨੇ ਇਕੱਲਾ ਭੰਡਣਾ, ਉਹਨੇ ਇਕੱਲਾ ਦੂਜਿਆਂ ਦੀ ਆਲੋਚਨਾ ਕਰਨੀ, ਹੋਰ ਉਹਨਾਂ ਨੇ ਕੱਖ ਨਹੀਂ ਨਹੀਂ ਆਉਂਦਾ ਹੈਗਾ।
ਪ੍ਰਧਾਨ ਜੀ, ਇੱਕ ਇਹ ਸਵਾਲ ਹੈ ਕਿ ਇਹ ਪਾਣੀ ਜਦੋਂ ਘੱਟ ਹੁੰਦਾ ਤੇ ਗੋਡਾ ਰੱਖ ਕੇ ਲੈ ਲੈਂਦੇ ਨੇ ਤੇ ਜਦੋਂ ਵੱਧ ਹੁੰਦਾ ਤੇ ਗੋਡਾ ਰੱਖ ਕੇ ਦੇ ਦਿੰਦੇ ਨੇ ਸਾਨੂੰ ਪੰਜਾਬ ਨੂੰ। ਇਹਦੇ ਬਾਰੇ ਕੋਈ ਠੋਸ ਨੀਤੀ ਕੋਈ ਨਹੀਂ ਬਣਾਉਂਦੇ?
ਇਹੀ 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 ਗੱਲ ਅਸੀਂ ਪਹਿਲਾਂ ਜਦੋਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਬੀਬੀਐਮਬੀ ਦਾ ਇਸ਼ੂ ਹੋਇਆ ਸੀਗਾ, ਉਦੋਂ ਵੀ ਇਹੀ ਪੰਜਾਬ ਸਰਕਾਰ ਨੇ, ਮਾਨ ਸਾਹਿਬ ਨੇ ਇਹੀ ਗੱਲ ਕਹੀ ਸੀਗੀ। ਤੇ ਹੁਣ ਵੀ ਆ ਜਦੋਂ ਆ ਹੁਣ ਜਦੋਂ ਪਾਣੀ ਵਧਿਆ, ਹੜ੍ਹ ਆਏ, ਉਦੋਂ ਹਰਿਆਣੇ ਨੂੰ ਕਿਹਾ ਵੀ ਦੱਸੋ ਵੀ ਕੀ ਚਾਹੀਦਾ। ਸਾਨੂੰ ਉਹਨਾਂ ਦੀ ਚਿੱਠੀ ਆਈ ਵੀ ਜੀ ਦੱਸੋ ਕੀ ਮਦਦ ਕਰੀਏ। ਅਸੀਂ ਕਿਹਾ ਜੀ ਕੁਝ ਨਹੀਂ ਮਦਦ ਕਰਨ ਦੀ ਲੋੜ, ਅਸੀਂ ਆਪੇ ਸਾਂਭ ਲਾਂਗੇ। ਤੁਸੀਂ ਜਿਹੜਾ ਪਾਣੀ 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 ਕਰਦੇ ਸੀਗੇ, ਹੁਣ ਪਾਣੀ ਲੈ ਲਓ।
ਬਕਾਇਦਾ ਅੱਜ ਤੋਂ ਹਫ਼ਤਾ ਪਹਿਲਾਂ ਚਿੱਠੀ ਆਈ ਹੈ ਹਰਿਆਣਾ ਦੇ ਮੁੱਖ ਮੰਤਰੀ ਦੀ ਕਿ ਜੀ ਸਾਨੂੰ ਪਾਣੀ ਨਹੀਂ ਚਾਹੀਦਾ ਹੈਗਾ, ਬਲਕਿ ਜਿਹੜਾ ਸਾਡਾ ਐਲੋਕੇਟਡ ਸ਼ੇਅਰ ਹੈ ਪਾਣੀ ਦੇ ਵਿੱਚ, ਉਹ ਵੀ ਘਟਾਓ। ਕੀ ਗੱਲ ਬਈ? ਜਦੋਂ ਲੋੜ ਹੈ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਖੇਤਾਂ ਨੂੰ ਪਾਣੀ ਦੀ, ਉਦੋਂ ਅਸੀਂ ਆਪਦੇ ਲੋਕਾਂ ਨੂੰ, ਆਪਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ ਤੁਹਾਨੂੰ ਪਾਣੀ ਦਈਏ, ਤੇ ਜਦੋਂ ਲੋੜ ਨਹੀਂ ਹੈਗੀ ਡੁੱਬਣ ਵਾਸਤੇ, ਉਦੋਂ ਪੰਜਾਬ ਕਿਉਂ? ਇਹ ਕੰਮ ਨਹੀਂ ਚੱਲਣਾ ਹੈਗਾ। ਤੇ ਸਾਡਾ ਸਟੈਂਡ ਬੜਾ ਸਪਸ਼ਟ ਸੀ, ਹੈ ਤੇ ਰਹੂਗਾ ਕਿ ਗੱਲ ਵਾਜਬ ਕਰੋ। ਹਾਂ, ਤੁਹਾਨੂੰ ਪੀਣ ਵਾਲੇ ਪਾਣੀ ਦੀ ਜਿੰਨੀ ਆਪਦੇ ਸਾਡੇ ਭੈਣ ਭਾਈਆਂ ਨੂੰ, ਹਰਿਆਣੇ ਵਾਲਿਆਂ ਨੂੰ ਜਾਂ ਕਿਸੇ ਨੂੰ ਲੋੜ ਹੈ, ਪੀਣ ਵਾਲਾ ਪਾਣੀ ਹਮੇਸ਼ਾ ਮਿਲੂਗਾ, ਪਰ ਜੇ ਕਹੋਗੇ ਵੀ ਆਪਦੇ ਲੋਕਾਂ ਨੂੰ ਤੇ ਆਪਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ, ਇਹ ਕੰਮ ਨਹੀਂ ਚੱਲਣਾ।
ਸਾਡਾ ਕਿਸਾਨੀ ਦਾ ਜਿਹੜਾ
देखिए, एक एक भाई साहब ने सवाल पूछा, उसका जवाब दे दूं कि लोग नाराज हो रहे हैं। दो कारण हैं, एक इसके राजनीतिक कारण है, कुछ जायज कारण भी हो सकता है। राजनीतिक कारण यह है कि कोई बंदा किसी राजनीतिक पार्टी का पदाधिकारी है, उससे जुड़ा हुआ है, हमारे मंत्री गए, विधायक गए, वहां पे चिल्लाने लगा, शोर करने लगा, उसका कोई मतलब नहीं। ठीक है, वो राजनीति कर रहे हैं, करें। बाकी कुछ हो सकता है परेशानी में होंगे, हमारे भाई हैं, हमसे नाराज हो सकते हैं, उनकी सुनेंगे, उनके बीच में बैठेंगे, उनकी समस्या का समाधान करेंगे। लेकिन जो अपनी ही पार्टी से नाराज होके भारतीय जनता पार्टी के प्रवक्ता ने इस्तीफा दिया और खुल के कहा कि हमारी केंद्र सरकार कोई मदद नहीं कर रही है बीजेपी की, हमारी पार्टी के लोग नहीं कुछ कहीं दिखाई पड़ रहे हैं। तो आज मतलब मैं कोई आत्म प्रशंसा की बात नहीं कर रहा हूं, लेकिन अगर आप ग्राउंड पे देखेंगे और ईमानदारी से देखेंगे, पूरा प्रशासनिक अमला जमीन पे लग के काम कर रहा है, हमारे विधायक, मंत्री, कार्यकर्ता सब काम कर रहे हैं। और इस बीच में हो सकता है लोगों की समस्या दूर करने में थोड़ा वक्त लगे तो किसी कोई नाराज होता है, हमारे भाई हैं, नाराज हो सकते हैं, उनका हक है, इसमें बुरा मानने कोई बात
ਅਮਨ ਜੀ, ਇੱਕ ਖੇਤੀ ਵਾਲਾ ਸਾਡਾ ਇਲਾਕਾ, ਬਾਰਡਰ ਦੀ ਬੈਲਟ ਹੈ, ਖੇਤੀ ਹੁੰਦੀ ਹੈ, ਉਹ ਕਿਸਾਨ ਜ਼ਿਆਦਾ ਡਬਲ ਮਾਰ ਝੱਲ ਰਿਹਾ ਜਿਹੜਾ ਠੇਕੇ ਤੇ ਪੈਲੀਆਂ ਲੈ ਕੇ ਉਹਨਾਂ ਦੀ ਫਸਲ ਬਰਬਾਦ ਹੋਈ ਹੈ। ਉਹਨਾਂ ਵਾਸਤੇ ਕੋਈ ਪੰਜਾਬ ਸਰਕਾਰ ਸਪੈਸ਼ਲ ਪੈਕੇਜ ਜਾਂ ਉਹਨਾਂ ਵਾਸਤੇ ਕੁਝ?
ਦੇਖੋ ਦੇਖੋ ਇਸ ਤਰ੍ਹਾਂ ਮੈਂ ਤੁਹਾਡੀ ਗੱਲ ਦੇ ਨਾਲ ਭਾਈ ਸਾਹਿਬ ਬਿਲਕੁਲ ਸਹਿਮਤ ਆ। ਜਿਹੜੇ ਬੰਦੇ ਨੇ ਠੇਕੇ ਤੇ ਲੈ ਕੇ ਪੰਜਾਹ, ਸੱਠ, ਸੱਤਰ ਹਜ਼ਾਰ ਰੁਪਏ, ਅੱਸੀ ਅੱਸੀ ਹਜ਼ਾਰ ਤੱਕ ਦੇ ਠੇਕੇ, ਸਾਡੇ ਵਾਲੇ ਪਾਸੇ ਤਾਂ ਅੱਸੀ ਨੱਬੇ ਹਜ਼ਾਰ ਤੱਕ ਪਹੁੰਚੇ ਪਏ ਨੇ, ਤੁਹਾਡੇ ਵੀ ਅੱਸੀ ਹੋ ਗਿਆ। ਤਾਂ ਇਹ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਅੱਸੀ ਹਜ਼ਾਰ ਰੁਪਇਆ ਜ਼ਮੀਨ ਮਾਲਕ ਨੂੰ ਦੇ ਕੇ ਬੰਦਾ ਕਮਾਊਗਾ ਕੀ? ਜਿਹੜੇ ਚਾਰ ਪੈਸੇ ਉਹਨੂੰ ਬਚਣੇ ਨੇ ਵਿਚਾਰੇ ਨੂੰ, ਉਹ ਇੰਨਾ ਯਾਰ ਨੁਕਸਾਨ ਹੋ ਗਿਆ। ਦੇਖੋ, ਪਰ ਇਹਦੇ 'ਚ ਨਾ ਜੀ ਸਾਡੀਆਂ ਸਰਕਾਰ ਦੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਨੇ। ਉਹ ਕਿਉਂ? ਉਹ ਇਸ ਕਰਕੇ ਕਿ ਸਾਨੂੰ ਜਿਹੜੇ ਜਿਵੇਂ ਸੈਂਟਰਲ ਗਵਰਨਮੈਂਟ ਦੇ ਜਿਹੜੇ ਨੋਰਮਸ ਨੇ, ਜਿਹੜਾ ਜ਼ਮੀਨ ਦਾ ਲੈਂਡ ਓਨਰ ਹੈ, ਜਿਹੜਾ ਕੰਪਨਸੇਸ਼ਨ ਹੈ ਉਹਨੂੰ ਮਿਲਣਾ ਹੈ। ਆਪਣੇ ਜਿਹੜੇ ਠੇਕੇ ਤੇ ਪੈਲੀ ਲੈ ਲਈ ਅਹ, ਔਰ ਦੇਤੀ, ਉਹ ਜ਼ਬਾਨੀ ਕਲਾਮੀ ਹੁੰਦਾ ਹੈ, ਉਹ ਕਿਤੇ ਕਿਸੇ ਸਰਕਾਰ ਦੇ ਰਿਕਾਰਡ ਦੇ ਵਿੱਚ ਆਉਂਦਾ ਨਹੀਂ ਹੈਗਾ। ਤੁਹਾਡਾ ਸਵਾਲ ਬੜਾ ਵਾਜਬ ਹੈ ਔਰ ਜਿਹੜੇ ਲੋਕਾਂ ਨੂੰ ਇਸ ਗੱਲ ਦੀ ਤਕਲੀਫ ਹੈ, ਉਹਨਾਂ ਦੀ ਤਕਲੀਫ ਵੀ ਜਾਇਜ਼ ਵੀ ਹੈ ਤੇ ਅਸੀਂ ਸਮਝਦੇ ਵੀ ਹਾਂ। ਪਰ ਸਵਾਲ ਹੈ ਕਿ ਸਰਕਾਰ ਨੇ ਇੱਕ ਸਿਸਟਮ, ਇੱਕ ਪ੍ਰੋਟੋਕਾਲ, ਇੱਕ ਪ੍ਰੋਸੈਸ ਦੇ ਮੁਤਾਬਕ ਚੱਲਣਾ ਹੁੰਦਾ ਹੈ। ਹਾਂ, ਤੁਹਾਡੀ ਇਹ ਗੱਲ ਸਹੀ ਹੈ। ਇਹਦੇ ਬਾਰੇ ਸਾਡੀ ਸ਼ਾਮ ਨੂੰ ਕੈਬਨਿਟ ਮੀਟਿੰਗ ਹੈ, ਉਹਦੇ ਬਾਰੇ ਅਸੀਂ ਸੀਐਮ ਸਾਹਿਬ ਨਾਲ ਵੀ ਵਿਚਾਰ ਕਰਾਂਗੇ ਕਿ ਇਹੋ ਜਿਹਾ ਕੋਈ ਨਾ ਕੋਈ ਸਿਸਟਮ ਹੈ ਜਿਹੜਾ ਉਹ ਜ਼ਰੂਰ ਬਣਨਾ ਚਾਹੀਦਾ।
ਸੰਜੇ ਜੀ, ਇੱਕ ਆਖਰੀ ਸਵਾਲ, ਜਿਹੜਾ ਕੱਲ ਕੇਂਦਰੀ ਮੰਤਰੀ ਆਏ, ਉਹ ਚਾਰ ਚਾਰ ਪੰਜ ਪੰਜ ਫੁੱਟ ਪਾਣੀ 'ਚ ਚਲੇ ਗਏ। ਬਾਈ ਚਾਂਸ ਅਗਰ ਕੋਈ ਮਿਸ ਹੈਪਨਿੰਗ ਹੋ ਜਾਂਦੀ, ਉਹਨੂੰ ਕਿੱਦਾਂ ਤੁਸੀਂ ਸਮਝਦੇ ਹੋ, ਕਿਸ ਦੀ ਜ਼ਿੰਮੇਵਾਰੀ? ਕੀ ਇਹ ਤਸਵੀਰ ਖਿਚਾਉਣੀ ਸੀ ਕਿ ਜਾਂ ਸੱਚੀ ਮੁੱਚੀ ਲੋਕਾਂ ਦਾ ਅਹ, ਉਹਨਾਂ-
देखिए, वो तो पंजाब सरकार पे इतना भरोसा रखिए, हमारे जवान इतने काबिल हैं, उनको डूबने नहीं देते, <laughs> उनको यहाँ से
ਨਹੀਂ, ਜਾਨਵਰ ਤੇ ਲੜ ਜਾਂਦਾ ਹੋਵੇ।
नहीं, उनका काम डुबोने का है।
कोई नुकसान नहीं होता। ये पंजाब है, अपनी जान दे के लोगों की जान बचाते हैं यहाँ लोग, तो उसकी चिंता नहीं है। लेकिन ठीक है, आप आए, आपने दौरा किया, लेकिन एक बात पे मुझे बहुत अफसोस हुआ कि इतने काबिल मंत्री और कई बार जो राज्यों के मुख्य, अपने मध्य प्रदेश के मुख्यमंत्री रह चुके हैं, शिवराज सिंह साहब कह रहे हैं कि हम रिपोर्ट देंगे। अरे भाई, इतने दिनों के बाद एक केंद्रीय मंत्री का ये कहना कि हम रिपोर्ट देंगे, जहां इतने हजारों एकड़ फसल बर्बाद हो गई, लोगों के मकान, दुकान, मवेशी, पशु बर्बाद हो गए, अभी आप रिपोर्ट दे रहे हैं। आके उनको कल पैकेज का, राहत का ऐलान करना चाहिए था कि हम केंद्र सरकार की तरफ से इतना राहत का पैकेज। आपको पता है अफगानिस्तान को मदद कर रही है हमारी सरकार, हिंदुस्तान को मदद नहीं कर रही है। अब आप सोचिए,
सर, जड़ पे काम किया जाए, जो बार बार बांध टूटता है, अगर इसका कोई पक्का हल हो तो आप आवा- आवाज उठाइए।
वो मंत्री जी ने अभी आपके सामने बताया है और हमारी सरकार उस पर गंभीर है, उसका कोई रास्ता जरूर निकालेंगे, उस पर काम करेंगे।
ਠੀਕ ਹੈ।
Thank you.